ਪੰਜਾਬ ਦਾ ਇਹ ਸ਼ਹਿਰ ਮਜ਼ਾਇਲਾਂ ਦੇ ਧਮਾਕਿਆਂ ਦੇ ਨਾਲ ਕੰਬ ਚੁੱਕਿਆ। ਤਾਂ ਜਦੋਂ ਲੋਕਾਂ ਨੂੰ ਇਹ ਧਮਾਕੇ ਸੁਣਦੇ ਨੇ ਤਾਂ ਇੱਕਦਮ ਲੋਕ ਸਹਿਮ ਜਾਂਦੇ ਨੇ ਕਿ ਅਚਾਨਕ ਕੀ ਹੋ ਗਿਆ, ਕਿਉਂਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਤਣਾਅ ਬਣਿਆ ਹੋਇਆ ਤੇ ਤਣਾਅ ਇੰਨਾ ਜ਼ਿਆਦਾ ਵੱਧ ਰਿਹਾ ਕਿ ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਪਰ ਅਟੈਕ ਕੀਤੇ ਜਾ ਰਹੇ ਨੇ। ਹਾਲਾਂਕਿ ਜਿਹੜਾ ਪਾਕਿਸਤਾਨ ਦੀ ਵੱਡੇ ਪੱਧਰ ਤੇ ਭਾਰਤ ਦੇਸ਼ ਦੇ ਵੱਲੋਂ ਤਬਾਹੀ ਕੀਤੀ ਜਾ ਰਹੀ ਹੈ। ਲਾਹੌਰ ਸਥਿਤ ਉਹਨਾਂ ਰਾਡਾਰ ਸਿਸਟਮ ਆ, ਜਿਹੜਾ ਏਅਰ ਡਿਫੈਂਸ ਸਿਸਟਮ ਆ, ਉਹ ਤਬਾਹ ਕਰਕੇ ਰੱਖ ਦਿੱਤਾ ਜਾਂਦਾ। ਰਾਵਲਪਿੰਡੀ ਦੇ ਵਿੱਚ ਜਿਹੜਾ ਉਹਨਾਂ ਦਾ ਕ੍ਰਿਕਟ ਸਟੇਡੀਅਮ ਹੁੰਦਾ, ਉਹ ਤਬਾਹ ਕਰਕੇ, ਬਹੁਤ ਕੁਝ ਤਬਾਹ ਕਰਕੇ ਰੱਖ ਦਿੱਤਾ ਜਾਂਦਾ। ਅੱਤਵਾਦੀ ਟਿਕਾਣੇ ਤਬਾਹ ਕਰ ਦਿੱਤੇ ਜਾਂਦੇ ਨੇ। ਪਰ ਇਸ ਦੇ ਚੱਲਦੇ ਜਿਹੜਾ ਬੀਤੀ ਰਾਤ ਆ ਪਾਕਿਸਤਾਨ ਦੇ ਵੱਲੋਂ ਵੀ ਜਿਹੜਾ ਇੱਕ ਤਰੀਕੇ ਦਾ ਭਾਰਤ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜੀਆਂ ਅੱਠ ਮਿਜ਼ਾਈਲਾਂ ਛੱਡੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਕਿ ਜਿਹੜਾ ਪਾਕਿਸਤਾਨ ਨੂੰ ਜਿਹੜਾ ਮੂੰਹ ਤੋੜ ਜਵਾਬ ਭਾਰਤੀ ਆਰਮੀ ਦੁਆਰਾ ਦਿੱਤਾ ਜਾਂਦਾ, ਜਿਸ ਦੇ ਵਿੱਚ ਕਿ ਬਠਿੰਡਾ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ। ਉਸ ਵਕਤ ਲੋਕ ਇੱਕਦਮ ਪੈਨਿਕ ਹੋ ਜਾਂਦੇ ਨੇ ਜਦੋਂ ਕਿ ਜਿਹੜਾ ਤਿੰਨ ਜਗ੍ਹਾ ਤੇ ਆ ਕੇ ਜਦੋਂ ਮਿਜ਼ਾਈਲ ਨੂੰ ਜਿਹੜਾ ਹਵਾ ਦੇ ਵਿੱਚ ਡਿਸਟਰੋਏ ਕੀਤਾ ਜਾਂਦਾ। ਭਾਰਤੀ ਜਿਹੜਾ ਜਿਹੜਾ ਜਹਾਜ਼ ਹੈ, ਜਿਹੜਾ ਐਸ ਚਾਰ ਸੌ ਜਹਾਜ਼ ਦੇ ਨਾਲ ਜਦੋਂ ਉਹਨਾਂ ਨੂੰ ਡਿਸਟਰੋਏ ਕੀਤਾ ਜਾਂਦਾ ਤਾਂ ਜਿਹੜੇ ਕੁਝ ਕੁਝ ਟੁਕੜੇ ਨੇ ਬਠਿੰਡਾ ਦੇ ਤਿੰਨ ਇਲਾਕਿਆਂ ਦੇ ਵਿੱਚ ਆ ਕੇ ਡਿੱਗਦੇ ਨੇ ਤੇ ਲੋਕ ਸਹਿਮ ਜਾਂਦੇ ਨੇ, ਕਿਉਂਕਿ ਜਦੋਂ ਆ ਕੇ ਡਿੱਗਦੇ ਨੇ ਤਾਂ ਕਾਫੀ ਜ਼ਿਆਦਾ ਖੜਕਾ ਹੁੰਦਾ। ਧਮਾਕੇ ਦੀਆਂ ਤਸਵੀਰਾਂ ਵੀ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਤੇ ਬਠਿੰਡਾ ਦੇ ਲੋਕ ਨੇ ਜਿਹੜੇ ਉਹਨਾਂ ਪਿੰਡਾਂ ਦੇ ਅਚਾਨਕ ਇਕੱਠੇ ਹੋ ਜਾਂਦੇ। ਤਾਂ ਦੇਰ ਰਾਤ ਬਠਿੰਡਾ ਦੇ ਵਿੱਚ ਤਿੰਨ ਧਮਾਕਿਆਂ ਦੀ ਆਵਾਜ਼ ਸੁਣਨ ਨੂੰ ਮਿਲੀ ਹੈ, ਜਿਸ ਦੀ ਕਿ ਤਸਵੀਰ ਵੀ ਨਿਕਲ ਕੇ ਸਾਹਮਣੇ ਆਈ ਕਿ ਬਠਿੰਡਾ ਦੇ ਬੀੜ ਤਲਾਬ ਬਸਤੀ ਦੇ ਵਿੱਚ ਇੱਕ ਘਰ ਦੇ ਨਜ਼ਦੀਕ ਜਿਹੜੇ ਮਿਜ਼ਾਈਲ ਦੇ ਸੈੱਲ ਵਰਗਾ ਇੱਕ ਸਿਸਟਮ ਗਿਰਦਾ, ਜਾਣੀ ਕਿ ਜਿਹੜਾ ਜਿਹੜੀ ਮਿਜ਼ਾਈਲ ਨੂੰ ਪਾਕਿਸਤਾਨ ਦੀ ਨੂੰ ਡਿਸਟਰੋਏ ਕੀਤਾ ਹੁੰਦਾ, ਜਿਹੜਾ ਉਸ ਦਾ ਕੁਛ ਹਿੱਸਾ ਆ ਕੇ ਜਿਹੜਾ ਗਿਰਦਾ ਤੇ ਉਸ ਤੋਂ ਬਾਅਦ ਬੀੜ ਤਲਾਬ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਬੁਰਜ ਮਹਿਮਾ ਪਿੰਡ ਦੇ ਵਿੱਚ, ਬੁਰਜ ਮਹਿਮਾ ਦੇ ਵਿੱਚ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਬੁਰਜ ਮਹਿਮਾ ਪਿੰਡ ਦੇ ਵਿੱਚ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਦੇਖਣ ਨੂੰ ਮਿਲਦਾ ਕਿ ਜਦੋਂ ਜਿਹੜਾ ਉਸ ਮਿਜ਼ਾਈਲ ਨੂੰ ਜਿਹੜਾ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਵਕਤ ਜਿਹੜਾ ਇਹ ਕਈ ਟੁਕੜੇ ਨੇ ਜਿਹੜੇ ਕਈ ਕਈ ਵੱਖ-ਵੱਖ ਜਗ੍ਹਾ ਤੇ ਉੱਪਰ ਗਿਰ ਜਾਂਦੇ ਨੇ। ਤਾਂ ਉਸ ਤੋਂ ਬਾਅਦ ਜਿਹੜੇ ਲੋਕ ਨੇ ਇੱਕਦਮ ਸਹਿਮ ਜਾਂਦੇ ਨੇ, ਮੌਕੇ ਤੇ ਸਾਰਾ ਪਿੰਡ ਇਕੱਠਾ ਹੋ ਜਾਂਦਾ। ਘਟਨਾ ਰਾਤ ਤਕਰੀਬਨ ਦਸ ਗਿਆਰਾਂ ਵਜੇ ਦੀ ਦੱਸੀ ਹੋਈ ਹੈ, ਜਿਸ ਤੋਂ ਬਾਅਦ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਹੜਾ ਜੋ ਇਸ ਨੂੰ ਬੋਰੀਆਂ ਦੇ ਨਾਲ ਢੱਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਸਾਰੀ ਰਾਤ ਆ ਜਿਹੜਾ ਉਹ ਪਿੰਡ ਦਾ ਕੋਈ ਵੀ ਵਿਅਕਤੀ ਨਹੀਂ ਸੁੱਤਾ। ਜਿਹੜਾ ਸਾਰੇ ਪਿੰਡ ਵਾਲਿਆਂ ਨੂੰ ਇਹ ਟੈਨਸ਼ਨ ਲੱਗੀ ਰਹਿੰਦੀ ਹੈ, ਚਿੰਤਾ ਲੱਗੀ ਰਹਿੰਦੀ ਹੈ ਕਿ ਕਿਤੇ ਹੋਰ ਕੋਈ ਵੱਡਾ ਧਮਾਕਾ ਨਾ ਹੋ ਜਾਵੇ। ਤੇ ਇਸੇ ਦੇ ਨਾਲ ਬਠਿੰਡਾ ਦੇ ਪਿੰਡ ਤੁੰਗਵਾਲੀ ਦੇ ਵਿੱਚ ਅਜਿਹੀ ਇੱਕ ਮਿਜ਼ਾਈਲ ਆ ਜਿਹੜੀ ਉਹ ਵੀ ਦੇਖਣ ਨੂੰ ਮਿਲਦੀ ਹੈ, ਜਾਣੀ ਕਿ ਤਿੰਨ ਧਮਾਕੇ ਬਠਿੰਡਾ ਦੇ ਵਿੱਚ ਹੀ ਹੋ ਜਾਂਦੇ ਨੇ। ਹਾਲਾਂਕਿ ਜਿਹੜੇ ਧਮਾਕੇ ਹੁੰਦੇ ਨੇ, ਜਿਹੜੀਆਂ ਮਿਜ਼ਾਈਲਾਂ ਨੇ ਪਾਕਿਸਤਾਨ ਦੀਆਂ, ਇਹਨਾਂ ਨੂੰ ਹਵਾ ਦੇ ਵਿੱਚ ਭਾਰਤੀ ਫੌਜ ਦੁਆਰਾ ਐਸ ਚਾਰ ਸੌ ਜਿਹੜਾ ਜਹਾਜ਼ ਆ, ਏਅਰ ਡਿਫੈਂਸ ਸਿਸਟਮ ਆ, ਉਸ ਦੁਆਰਾ ਡਿਸਟਰੋਏ ਕਰ ਦਿੱਤਾ ਜਾਂਦਾ, ਪਰ ਫਿਰ ਵੀ ਉਸ ਦੇ ਜਿਹੜੇ ਕੁਝ ਟੁਕੜੇ ਨੇ ਉਹ ਤਿੰਨ ਜਗ੍ਹਾ ਦੇ ਉੱਪਰ ਆ ਕੇ ਡਿੱਗ ਜਾਂਦੇ ਨੇ, ਬੁਰਜ ਮਹਿਮਾ ਦੇ ਵਿੱਚ, ਤੁੰਗਵਾਲੀ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਬੀੜ ਤਲਾਬ ਬਸਤੀ ਦੇ ਵਿੱਚ। ਤਾਂ ਬਠਿੰਡਾ ਦੇ ਵਿੱਚ ਮਾਹੌਲ ਤਣਾਅਪੂਰਨ ਬਣ ਜਾਂਦਾ। ਉਸ ਵਕਤ ਲੋਕ ਸਹਿਮ ਜਾਂਦੇ ਨੇ ਕਿਉਂਕਿ ਲੋਕਾਂ ਨੂੰ ਬਹੁਤ ਵੱਡਾ ਖਤਰਾ ਮੰਡਰਾਉਣ ਲੱਗਦਾ, ਡਰ ਜਾਂਦਾ। ਹੋਰ ਕੀ ਕੁਝ ਕਹਿਣਾ ਪਿੰਡ ਦੇ ਲੋਕਾਂ ਦਾ, ਮੌਕੇ ਤੇ ਕਿਸ ਤਰੀਕੇ ਮਾਹੌਲ ਬਣਦਾ ਜਾਂ ਫਿਰ ਪ੍ਰਸ਼ਾਸਨ ਨੇ ਕਿਸ ਤਰੀਕੇ ਮਾਹੌਲ ਨੂੰ ਕੰਟਰੋਲ ਕੀਤਾ, ਆਓ ਦੇਖਦੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਹਨ ਮਟੂ ਹੈ ਜੀ, ਸਰਪੰਚ ਹੈਗਾ ਮੈਂ ਪਿੰਡ ਬੀੜ ਤਲਾਬ ਦਾ। ਤਾਂ ਛੇ ਨੰਬਰ, ਇਹ ਚਾਰ ਨੰਬਰ ਬਸਤੀ ਹੈ।
ਕਿੰਨੇ ਨੰਬਰ ਬਸਤੀ ਹੈ ਇਹ?
ਤਾਂ ਰਾਤ ਨੂੰ ਤਕਰੀਬਨ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਬਹੁਤ ਵੱਡਾ ਧਮਾਕਾ ਹੋਇਆ, ਸਾਰਾ ਪਿੰਡ ਹਿੱਲ ਗਿਆ ਜੀ ਸਾਡਾ। ਤੇ ਅ, ਸਾਨੂੰ ਸਵਾ ਕੁ ਗਿਆਰਾਂ ਵਜੇ ਪਤਾ ਲੱਗਿਆ ਕਿ ਇੱਥੇ ਅ, ਜਿਹੜਾ ਜਿਹੜਾ ਹੈ ਡਿਫਿਊਜ਼ ਕੀਤਾ ਹੋਇਆ ਸ਼ੈੱਲ ਮਿਲਿਆ ਹੈਗਾ। ਤਾਂ ਜਦੋਂ ਅਸੀਂ ਇੱਥੇ ਦੇਖਿਆ, ਇਹਦੇ ਵਿੱਚੋਂ ਅੱਗ ਨਿਕਲ ਰਹੀ ਸੀ, ਕੋਈ ਵੀ ਕੋਲੇ ਨਹੀਂ ਗਿਆ। ਜਦੋਂ ਅੱਗ ਵਗੈਰਾ ਬੁਝੀ, ਸਾਰਿਆਂ ਨੇ ਦੇਖਿਆ ਤਾਂ ਉੱਥੇ ਪਤਾ ਲੱਗਿਆ ਵੀ ਇਹ ਜੋ ਮਤਲਬ ਸ਼ੈੱਲ ਹੈਗਾ, ਸਾਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਸਾਰਿਆਂ ਨੇ ਆਪਦੇ ਘਰਾਂ ਦੀਆਂ ਲਾਈਟਾਂ ਬੰਦ ਕਰ ਲਈਆਂ। ਪਹਿਲਾਂ ਲੋਕ ਇਸ ਨੂੰ ਬਹੁਤ ਲਾਈਟਲੀ ਲੈ ਰਹੇ ਸੀਗੇ, ਕੁਝ ਨਹੀਂ ਹੁੰਦਾ, ਜੰਗ ਹੀ ਆ, ਕੁਝ ਨਹੀਂ ਹੁੰਦਾ। ਪਰ ਰਾਤ ਪਤਾ ਲੱਗ ਗਿਆ ਵੀ ਇਹ ਅਸਲੀਅਤ ਚੀਜ਼ ਹੈਗੀ ਆ। ਤੇ ਮੰਨ ਕੇ ਚੱਲੋ ਵੀ ਸਾਡਾ ਕੋਈ ਵੀ ਪਿੰਡ ਦਾ ਵਾਸੀ ਮੈਨੂੰ ਨਹੀਂ ਲੱਗਦਾ ਕੋਈ ਸੁੱਤਾ ਹੋਊਗਾ। ਸਵੇਰੇ ਜਦੋਂ ਛੇ ਵਜੇ ਸਾਇਰਨ ਵੱਜਿਆ ਵੀ ਹੁਣ ਸਾਰਾ ਕੁਝ ਠੀਕ ਆ, ਤਾਂ ਥੋੜੀ ਤਸੱਲੀ ਹੋਈ ਆ, ਨਹੀਂ ਤਾਂ ਰਾਤ ਸਾਰੀ ਰਾਤ ਇਹਦੇ ਕੋਲੋਂ ਮਤਲਬ ਡਿਫਿਊਜ਼ ਕੀਤੇ ਤੋਂ ਹੀ ਡਰੀ ਗਏ ਸਾਰੇ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਗਿਆਰਾਂ ਵੱਜ ਕੇ ਪੰਜ ਦਸ ਮਿੰਟ ਦੀ ਗੱਲ ਹੈ ਜੀ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਦੋ ਤਿੰਨ ਘਰਾਂ ਤੇ ਵੀ ਇਹਦੇ ਜਿਹੜੇ ਪਾਰਟਸ ਹੈਗੇ, ਛੋਟੇ ਛੋਟੇ ਪਾਰਟਸ, ਉਹ ਘਰਾਂ ਦੇ ਕੋਲੇ ਵੀ ਡਿੱਗੇ ਹੈਗੇ।
ਹਾਂਜੀ, ਗੰਗਾ ਸਿੰਘ ਨਾਂ ਜੀ ਮੇਰਾ।
ਹਾਂਜੀ, ਕੀ ਨਾਮ ਹੈ ਜੀ?
ਇੱਕ ਕਿੱਲੇ ਦੀ ਵਾਹੀ ਦੇ ਮੇਰਾ ਘਰ ਹੈ ਪਿੱਛੇ। ਤੇ ਜਦੋਂ ਇਹ ਧਮਾਕਾ ਹੋਇਆ ਪਹਿਲਾਂ ਕਾਫੀ ਮਤਲਬ ਉਹਦਾ ਧਮਾਕਾ ਮੈਂ ਸੁਣਿਆ ਤੇ ਮੈਂ ਇੱਕਦਮ ਬਾਹਰ ਆ ਗਿਆ, ਮੇਰੇ ਬੱਚੇ ਵੀ ਜਾਗ ਗਏ। ਤੇ ਉਸ ਤੋਂ ਬਾਅਦ ਜਿਵੇਂ ਅੱਗ ਆਉਂਦੀ ਹੁੰਦੀ ਹੈ ਨਾ, ਇਸ ਤਰ੍ਹਾਂ ਸਾਨੂੰ ਇਹ ਕਚਰੇ ਆਉਂਦੇ ਦਿਖਾਈ ਦਿੱਤੇ। ਜਿਵੇਂ ਡਰੋਨ ਵੀ ਹੋ ਸਕਦਾ ਹੈ, ਇੰਨੀ ਸਾਨੂੰ ਜਾਂਚ ਨਹੀਂ ਹੈਗੀ।
ਲੱਗਦਾ ਸੀਗਾ ਇਹ ਡਰੋਨ ਸੀਗੇ?
ਤੇ ਜਿਹਨੇ ਅੱਗ ਦੇ ਗੋਲੇ ਹੁੰਦੇ ਆ ਜਿਵੇਂ, ਇਸ ਤਰ੍ਹਾਂ ਮਤਲਬ ਇਹ ਤਿੰਨ ਚਾਰ ਭਾਗਾਂ 'ਚ ਫੈ- ਫੈਲਿਆ ਹੋਇਆ ਸੀ ਇਹ। ਇਹ ਮਤਲਬ ਇੱਥੇ ਆ ਕੇ ਜਦੋਂ ਮੈਂ ਡਿੱਗਿਆ, ਜਦੋਂ ਇਹ ਡਿੱਗਿਆ, ਸਾਨੂੰ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਸਾਡੇ ਕਿਸੇ ਮੁਕਾਮ ਦੇ ਵਿੱਚ ਹੀ ਡਿੱਗ ਵੱਜ ਗਿਆ ਹੁੰਦਾ, ਟਕਰਾ ਗਿਆ ਹੁੰਦਾ। ਤੇ ਇਹ ਗਿਆਰਾਂ ਵਜੇ, ਗਿਆਰਾਂ ਬਸ ਪੰਜ ਮਿੰਟ ਉੱਪਰ ਥੱਲੇ ਦੀ ਗੱਲ ਹੈ।
ਅੱਛਾ, ਕਿੰਨੇ ਵਜੇ ਦੀ ਗੱਲ ਹੈ ਇਹ? ਅੱਛਾ, ਕੋਈ ਚੀਜ਼ ਪਤਾ ਲੱਗੀ ਕਿਸ ਤਰ੍ਹਾਂ ਦੀ ਚੀਜ਼ ਹੈ?
ਇਹ ਚੀਜ਼ ਤਾਂ ਜਿਸ ਤਰ੍ਹਾਂ ਹੁਣ ਦੇਖੀ ਜਾਂਦੇ ਕੋਲੇ ਤਾਂ ਅਸੀਂ ਰਾਤ ਵੀ ਆ ਗਏ ਸੀ ਵੈਸੇ, ਉਸ ਤੋਂ ਬਾਅਦ ਚ ਆਏ ਹਾਂ ਜਦੋਂ ਠੰਡਾ ਹੋ ਗਿਆ ਇਹ, ਆਪਣੇ ਬੱਚੇ ਸਾਰੇ ਆ ਗਏ ਸੀ, ਇਹ ਨੇੜੇ ਹੋਇਆ।
ਮਿਸਾਈਲ ਟਾਈਪ ਦੀ ਕੋਈ ਚੀਜ਼ ਹੈ?
ਹਾਂਜੀ, ਮਿਸਾਈਲ ਟਾਈਪ ਦੀ ਹੈ ਜੀ ਇਹ, ਮਤਲਬ ਲੰਬਾਈ 'ਚ ਵੀ ਹੈ, ਪਿੱਛੇ ਚੌੜਾਈ ਵੀ ਹੈ ਇਹਦੀ।
ਮਿਸਾਈਲ ਟਾਈਪ ਦੀ ਹੈ ਜੀ,
ਡਰਮ ਤੇ ਹਾਂਜੀ, ਪੰਜ ਛੇ ਫੁੱਟ ਦੀ ਹੈ।
ਪੰਜ ਛੇ ਫੁੱਟ ਦੀ ਚੀਜ਼ ਹੈ।
ਤੇ ਜਿਹੜਾ ਉਹ ਪਿੱਛੇ ਕਚਰਾ ਜਿਹੜਾ ਸੀਗਾ, ਉਹ ਹੈਗਾ ਘੱਟ ਤੋਂ ਘੱਟ ਅੱਠ ਦਸ ਕਿਲੋ ਦਾ। ਮਤਲਬ ਉਹਦੇ ਨਾਲ ਕੁਛ ਦਿਖਾਇਆ ਤੁਹਾਨੂੰ, ਅੱਗੇ ਵੀ ਦਿਖਾਇਆ ਸੀ ਇੱਥੇ ਲਿਆ ਕੇ। ਤੇ ਉਹਦੇ ਉਹਦੇ ਇੱਕ ਸਿਸਟਮ ਜਿਹਾ ਵੀ ਹੈਗਾ ਜਿਵੇਂ ਕੋਈ ਚੱਪ ਹੁੰਦੇ ਆ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨ- ਜਾਨੀ ਨੁਕਸਾਨ, ਮਾਲੀ ਨੁਕਸਾਨ ਨਹੀਂ ਹੋਇਆ ਜ਼ਿਆਦਾ। ਤੇ ਵੈਸੇ ਕਸਰ ਕੋਈ ਨਹੀਂ, ਬਿਲਕੁਲ ਬਿਲਕੁਲ ਜਮਾ ਘਰਾਂ ਦੇ ਵਿੱਚ ਡਿੱਗਿਆ ਜੀ ਇਹ, ਇੱਕ ਸਿਰਫ ਦਸ ਪੰਦਰਾਂ ਮੀਟਰ ਦੀ ਦਰ- ਦੂਰੀ ਤੇ ਡਿੱਗਿਆ ਮਕਾਨ ਤੋਂ।
ਦਹਿਸ਼ਤ ਦਾ ਮਾਹੌਲ ਬਣ ਗਿਆ।
ਹਾਂਜੀ।
ਤੇ ਰਾਤ ਕੋਈ ਕਰੀਬ ਗਿਆਰਾਂ ਕੁ ਵਜੇ ਦੀ ਹੈ ਜਦੋਂ ਇਹ ਧਮਾਕੇ ਦੀ ਸਾਨੂੰ ਪਤਾ ਲੱਗਿਆ ਵੀ ਹੋਏ ਆ।
ਹਾਂਜੀ।
ਤੇ ਇੱਥੇ ਸਾਡੇ ਖੇਤਾਂ ਦੇ ਵਿੱਚ ਸੋਲਰ ਪਲੇਟਾਂ ਜੋ ਉਹਨਾਂ ਦੇ ਮਤਲਬ ਉੱਪਰ ਵੱਜੇ ਆ, ਦੋ ਤਿੰਨ ਸੋਲਰ ਪਲੇਟਾਂ ਟੁੱਟੀਆਂ ਵੀ ਹੈ ਤੇ ਜਿਹੜੇ ਇੱਕ ਦੋ ਤਾਂ ਮਤਲਬ ਹੋਰ ਜੇ ਖਾਲੀ ਪਈ ਆ ਸਾਡੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਉੱਥੇ ਜਿੰਦਾ ਕਾਰਤੂਸ ਹੈ ਕਿ ਬ- ਚੱਲਿਆ ਹੋਇਆ, ਉਹ ਵਿੱਚ ਉਹਦੇ ਮਤਲਬ ਧਰਤੀ ਦੇ ਵਿੱਚ ਦੋ ਢਾਈ ਫੁੱਟ ਥੱਲੇ ਖੁੱਭ ਗਿਆ।
ਥੱਲੇ ਖੁੱਬਿਆ ਦੋ ਤਿੰਨ
ਅੱਛਾ।
ਉਹ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕੋਈ ਮਤਲਬ ਜਿੰਦਾ ਹੁੰਦਾ, ਚੱਲਿਆ ਨਹੀਂ ਹੁੰਦਾ ਜਿਵੇਂ।
ਠੀਕ ਹੈ। ਕਿ ਕਿੰਨੀ ਜਗ੍ਹਾ ਖੋਲ ਮਿਲੇ ਆ ਜੀ?
ਤਿੰਨ ਜਗ੍ਹਾ
ਹੋਰ ਸਾਨੂੰ ਤਿੰਨ ਜਗ੍ਹਾ ਤੇ ਮਿਲਿਆ ਜੀ।
ਹਾਂ, ਤਿੰਨ ਜਗ੍ਹਾ ਤੇ ਮਿਲਿਆ। ਮੌਕੇ ਤੇ ਕੌਣ ਕੌਣ ਪਹੁੰਚਿਆ, ਕਦੋਂ ਤੁਹਾਨੂੰ ਪਤਾ ਲੱਗਿਆ ਜੀ?
ਤੇ ਸਾਨੂੰ ਮਤਲਬ ਤਕਰੀਬਨ ਤਾਂ ਇੱਥੋਂ ਦਾ ਪਤਾ ਲੱਗ ਗਿਆ ਸੀਗਾ ਵੀ ਰਾਤ ਦਾ ਹੀ ਵੀ ਇੱਥੇ ਸਾਡੇ ਨੇੜੇ ਤੇੜੇ ਹੀ ਹੈ, ਪਰ
ਜਵਾਨ ਵਾਲੀ ਨੀਰਾ ਲੈਣ ਆਏ ਸੀ।
ਅੱਛਾ ਜੀ।
ਜਦੋਂ ਸਵੇਰੇ ਅਸੀਂ ਵਾਹਣਾ ਚੋਂ ਨੀਰਾ ਨੂਰਾ ਲੈਣ ਆਏ ਉਦੋਂ ਪਤਾ ਲੱਗਿਆ ਵੀ ਸਾਡੇ ਆਪਦੇ ਏਰੀਏ 'ਚ ਹੀ ਆ ਇੱਥੇ।
ਅੱਛਾ। ਅੱਛਾ, ਪਤਾ ਲੱਗਿਆ ਕਿ ਕਿਵੇਂ ਪਹੁੰਚੇ ਨੇ ਕੁਛ ਇਹ?
ਨਹੀਂ, ਜਦੋਂ ਨਹੀਂ ਨੀਰਾ ਲੈਣ ਆਇਆ, ਉੱਥੋਂ ਪੱਠੇ ਲੈਣ ਆਇਆ, ਉਦੋਂ ਪਤਾ ਲੱਗਿਆ। ਉਦੋਂ ਬਾਅਦ ਅਸੀਂ ਮਤਲਬ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹਨਾਂ ਦੇ ਧਿਆਨ 'ਚ ਲਿਆਂਦਾ, ਮੁਲਾਜ਼ਮ ਸਾਰੇ ਆ ਗਏ, ਚੌਂਕੀ ਵਾਲੇ ਆ ਗਏ, ਐਸ ਐਚ ਓ ਸਾਹਿਬ ਥਾਣੇ ਵਾਲੇ ਆ ਗਏ, ਬਾਕੀ ਪੰਚਾਇਤ ਮੈਂਬਰ ਸਾਰੇ ਅਸੀਂ ਪਿੰਡ ਵਾਲੇ ਇੱਥੇ ਆ ਗਏ,
ਅੱਛਾ ਜੀ। ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ, ਠੀਕ।
ਬਠਿੰਡੇ ਵੀ ਫੋਨ ਕਰਤਾ ਸੀਗਾ।
ਬਠਿੰਡੇ ਵੀ ਕਰਤਾ ਸੀ।
ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ ਅੱਛਾ।
ਪੱਪੂ ਸਿੰਘ ਹੈ ਜੀ। ਆਇਆ ਥਾਣੇ। ਇੱਥੇ ਅਸੀਂ ਕੰਮ ਚਲਾਉਂਦੇ ਨੇ, ਛੱਪੜੀ ਪਈ ਸੀ ਨਾਲ ਗਲੀ 'ਚ।
ਅੱਛਾ।
ਇੱਥੇ ਕੰਮ ਚਲਾਉਣ ਦੀ ਖਾਤਰ ਅਸੀਂ ਤਾਂ ਆਏ ਸੀਗੇ।
ਅੱਛਾ ਜੀ।
ਜਦੋਂ ਅਸੀਂ ਵੇਖੇ ਇੱਥੇ ਕਈ ਬੰਦੇ ਫਿਰਦੇ ਸੀਗੇ।
ਅੱਛਾ ਜੀ।
ਇੱਥੇ ਪਤਾ ਲੱਗਿਆ ਵੀ ਬੰਬ ਡਿੱਗੇ ਪਏ ਐ, ਮਿਜ਼ਾਈਲਾਂ ਡਿੱਗੀਆਂ ਪਈਆਂ।
ਅੱਛਾ ਜੀ।
ਇੱਕ ਇੱਧਰ ਮੈਂਬਰ ਹਜੂਰਾ ਸਿੰਘ ਦੇ ਉਹਦੇ ਖੇਤ 'ਚ ਡਿੱਗੀ ਹੈ, ਇੱਕ ਕੁਲਵੰਤ ਸਿੰਘ ਉਹਦੇ ਡਿੱਗੀ ਹੈ, ਉਹ ਕਾਨੂੰਨੀਆਂ ਦੇ ਖੇਤ 'ਚ ਡਿੱਗੀ ਜੀ।
ਠੀਕ ਹੈ। ਹਾਂਜੀ। ਹਾਂਜੀ। ਅੱਛਾ ਤੇ
ਉਹ ਤੇ ਇਹ ਤਾਂ ਫਟੇ ਵੇ ਆ, ਉਹ ਫਟੇ ਨਹੀਂ ਜੋ ਸਾਫ ਤਾਂ ਉਵੇਂ ਪਿਆ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ, ਕੁਛ ਪਤਾ ਲੱਗਿਆ ਤੁਹਾਨੂੰ?
ਹਾਂਜੀ, ਇਹ ਰਾਤ ਗਿਆਰਾਂ ਕੁ ਵਜੇ ਦੀ।
ਅੱਛਾ, ਤੇ ਤਿੰਨ ਜਗ੍ਹਾ ਤੇ ਮਿਲੇ ਨੇ ਇਹ?
ਹਾਂਜੀ, ਹਾਂ, ਤਿੰਨ ਜਗ੍ਹਾ ਤੇ ਮਿਲੇ। ਨਹੀਂ, ਇੱਕ ਚੌਥੀ ਜਗ੍ਹਾ ਤੇ ਉਧਰ ਫਰ ਜਾ ਪਿਆਗਾ, ਉਹ ਵਰਕਾਂ ਦੀ ਜੂਹ ਚ ਆ ਜੀ, ਉੱਥੇ ਫਰ ਪਿਆ ਇਹਦਾ।
ਅੱਛਾ। ਅੱਛਾ, ਠੀਕ ਹੈ। ਕੀ ਲੱਗਦਾ ਕਿ ਕਿੱਧਰੋਂ ਆਏ ਆ ਇਹ?
ਇਹ ਜੇ ਕੋਈ ਪਤਾ ਨਹੀਂ ਲੱਗਦਾ ਹੁਣ, ਜਿਹੜਾ ਇੱਕ ਇਹ ਡਿੱਗਿਆ ਇਹ ਉਰੇ ਨੂੰ ਡਿੱਗਿਆ, ਜਿਹੜਾ ਉਹ ਡਿੱਗਿਆ ਉਹ ਐ ਨੂੰ ਡਿੱਗਿਆ, ਜਿਹੜਾ ਉਹ ਡਿੱਗਿਆ ਉਹ ਐ ਨੂੰ ਡਿੱਗਿਆ।
ਹਾਂਜੀ। ਅੱਛਾ।
ਕੋਈ ਪਤਾ ਨਹੀਂ ਲੱਗਦਾ ਵੀ ਕਿੱਧਰੋਂ ਆ ਰਹੇ।
ਠੀਕ ਹੈ, ਠੀਕ। ਠੀਕ।
ਜਹਾਜ਼ ਬਹੁਤ ਤੇਜ਼ ਆਏ ਸੀ।
ਅੱਛਾ ਜੀ।
ਜਦੋਂ ਪਿੰਡ ਜਹਾਜ਼ ਆਏ ਉਦੋਂ ਘਰੇ ਪਏ ਸੀ, ਉਦੋਂ ਐ ਲੱਗਿਆ ਜਿਵੇਂ ਕੋਠੇ ਤੇ ਡਿੱਗ ਪੈਂਦੇ।
ਅੱਛਾ।
ਆ ਤੁੰਗ ਵਾਲੇ ਪਿੰਡ ਦੇ ਏਰੀਏ 'ਚ ਕੋਈ ਇੱਥੇ ਬਲਾਸਟ ਵਗੈਰਾ ਹੋਇਆ, ਉਹਦੇ ਨਾਲ ਖੇਤਾਂ ਦੇ ਵਿੱਚ ਡਿੱਗਿਆ। ਵੈਸੇ ਇੱਕ ਘਰ ਨੇੜੇ ਆ, ਉਹਨਾਂ ਦੇ ਸ਼ੀਸ਼ੇ ਵਗੈਰਾ ਟੁੱਟੇ ਨੇ ਤੇ ਹੋਰ ਕੋਈ ਨੁਕਸਾਨ ਨਹੀਂ ਹੋਇਆ ਜਾਨੀ ਮਾਲੀ।
ਕੀ ਇਹ ਜਿਹੜਾ ਰਾਤ ਡਰੋਨ ਡਿੱਗ ਰਹੇ ਸੀਗੇ ਜਿਹੜੇ, ਇਹ ਉਸੇ ਦਾ ਹੀ ਹਿੱਸਾ ਸੀ?
ਇਹਦੇ ਵਿੱਚ ਹੁਣ ਇਹ- ਇਹਦੇ ਬਾਰੇ ਤਾਂ ਆਰਮੀ ਅਥਾਰਟੀ ਜਿਹੜੀਆਂ ਉਹੀ ਕਨਫਰਮ ਕਰ ਸਕਦੀਆਂ ਨੇ ਵੀ ਕੀ ਚੀਜ਼ ਸੀਗੀ। ਅਸੀਂ ਤਾਂ ਇਹਨੂੰ ਇੱਥੇ ਕਾਰਡਨ ਆਫ ਕੀਤਾ ਹੋਇਆ ਏਰੀਆ ਸਿਰਫ ਵੀ ਕੋਈ ਨੇੜੇ ਨਾ ਜਾਵੇ ਤੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇਹ ਆਰਮੀ ਅਥਾਰਟੀ ਜੀ ਇਹਦੇ ਬਾਰੇ ਡਿਟੇਲ ਦੱਸ ਸਕਦੇ ਨੇ ਵੀ ਕੀ ਚੀਜ਼ ਸੀ ਇਹ, ਕਿਹਦੇ ਕਿੱਥੇ ਸਿੱਟਿਆ ਗਿਆ ਸੀਗਾ ਇਹ।
ਤੁਸੀਂ ਅ, ਬੋਰੀਆਂ ਵਗੈਰਾ ਲਾ ਕੇ ਮਿੱਟੀ ਦੀਆਂ ਉਹਨੂੰ ਚਾਰੋਂ ਤਰਫ ਢੱਕਿਆ ਹੋਇਆ ਹੈ।
ਆ ਉਹ ਤਾਂ ਇਸੇ ਕਰਕੇ ਢੱਕਿਆ ਵੀ ਕੋਈ ਹੋਰ ਕ- ਨ- ਨੁਕਸਾਨ ਨਾ ਹੋਵੇ ਵੀ ਇਹ 'ਚ। ਵੈਸੇ ਤਾਂ ਚੱਲਿਆ ਹੋਇਆ ਕਹਿੰਦੇ ਨੇ ਉਹ, ਪਰ ਫਿਰ ਵੀ ਆਪਾਂ ਇਹਤਿਆਤ ਵਜੋਂ ਉਹ ਜਿਹੜੀਆਂ ਲਾਈਆਂ ਗਈਆਂ ਨੇ।
ਜੀ। ਅ, ਨੇੜੇ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਵਗੈਰਾ ਟੁੱਟ ਗਏ ਜਾਂ ਉਹਨਾਂ 'ਚ ਕੋਈ ਅ, ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ, ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਨੇੜੇ ਘਰ ਦੇ ਸ਼ੀਸ਼ੇ ਵਗੈਰਾ ਟੁੱਟੇ ਨੇ, ਖਿੜ- ਖਿੜਕੀਆਂ ਦੇ, ਦਰਵਾਜ਼ਿਆਂ ਦੇ।
ਮਾਲੀ ਨੁਕਸਾਨ ਕਹਿ ਸਕਦੇ ਹਾਂ।
ਹਾਂ, ਮਾਲੀ ਹੈ।
ਹਾਂ, ਲੋਕ ਲੋਕ ਅ, ਲੋਕਾਂ ਦੇ ਵਿੱਚ ਕੀ ਹੈ, ਬ- ਪਰ ਲੋਕਾਂ ਲੋਕ ਡਰੇ ਹੋਏ ਜਾਂ ਕਿਸ ਤਰ੍ਹਾਂ ਗੱਲਬਾਤ ਕਰ ਰਹੇ ਜੀ?
ਨਹੀਂ, ਲੋਕਾਂ ਤੋਂ ਤੁਹਾਡੇ ਜਰੀਏ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਵੀ ਇੱਕ ਤਾਂ ਅਫਵਾਹਾਂ ਵਗੈਰਾ ਤੇ ਕੋਈ ਜਿਹੜਾ ਹੈਗਾ ਅ, ਵਿਸ਼ਵਾਸ ਨਾ ਕਰਨ। ਜਿਹੜੀ ਇਨਫੋਰਮੇਸ਼ਨ ਹੁੰਦੀ ਹੈ, ਜਿੰਨੀ ਕਨਫਰਮ ਹੁੰਦੀ ਹੈ, ਕੋਈ ਆਥੋਰਾਈਜ਼ਡ ਪਰਸਨ ਦਿੰਦਾ ਜਿਹੜਾ, ਉਹ 'ਤੇ ਹੀ ਵਿਸ਼ਵਾਸ ਕੀਤਾ ਜਾਵੇ। ਜਿਹੜੀ ਵੀ ਮ- ਮਤਲਬ ਅਫਵਾਹਾਂ ਤੇ ਵਿਸ਼ਵਾਸ ਨਾ ਕਰਨਾ।
ਹਾਂ, ਬਿਲਕੁਲ, ਫੇ ਫੇਕ ਤੇ ਨਾ।
ਸਾਇਰਨ ਹੋ ਜਾਂਦਾ ਹੈ ਜਾਂ ਫਿਰ ਆਪਾਂ ਬਲੈਕ ਆਊਟ ਕਰ ਦਿੰਦੇ ਹਾਂ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ ਤੁਹਾਡੇ ਸੇਫ ਏਰੀਆਜ਼ ਨੇ ਉਹਦੇ ਵਿੱਚ ਚਲੇ ਜਾਓ। ਤਾਂ ਮੈਂ ਕਈ ਵੀਡੀਓ ਇਹੋ ਜਿਹੀ ਵੀ ਦੇਖੀ ਜਿੱਥੇ ਕੋਈ ਵਿਅਕਤੀ ਜਿਹੜਾ ਹੈਗਾ ਬਾਕੀ ਸਾਰੇ ਲੋਕਾਂ ਨੂੰ ਕਹਿ ਰਿਹਾ ਹੈ ਕਿ ਆਪਾਂ ਓਪਨ ਫੀਲਡਸ ਦੇ ਵੱਲ ਚਲੀਏ। ਇਹ ਬਿਲਕੁਲ ਅ, ਸਹੀ ਗੱਲ ਨਹੀਂ ਹੈ ਕਿ ਜਦੋਂ ਬਲੈਕ ਆਊਟ ਹੋ ਜਾਂਦਾ ਹੈ ਤਾਂ ਸਾਰੇ ਜਿਹੜੇ ਬੰਦੇ ਹੈ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਤੇ ਜੇ ਖੁਦਾ ਨਾ ਕਰੇ ਕੋਈ ਇਸ ਤਰੀਕੇ ਦੀ ਕੋਈ ਵਸਤੂ ਜਾਂ ਉਹਦਾ ਕੋਈ ਪੁਰਜ਼ਾ ਤੁਹਾਨੂੰ ਕਿਤੇ ਦਿਸ ਜਾਂਦਾ ਹੈ, ਉਹਦੇ ਨਜ਼ਦੀਕ ਬਿਲਕੁਲ ਨਾ ਜਾਈਓ, ਕਿਉਂਕਿ ਉਹ ਤੁਹਾਡੇ ਵਾਸਤੇ ਵੀ, ਤੁਹਾਡੇ ਅ, ਜੀਵਨ ਦੇ ਵਾਸਤੇ, ਜ਼ਿੰਦਗੀ ਦੇ ਵਾਸਤੇ ਵੀ ਜਿਹੜਾ ਹੈਗਾ ਤੁਹਾਡਾ ਨੁਕਸਾਨਦੇਹ ਹੋ ਸਕਦਾ ਹੈ। ਅਤੇ ਜੇ ਤੁਹਾਨੂੰ ਕੋਈ ਇਸ ਤਰੀਕੇ ਦੀ ਚੀਜ਼ ਲੱਭਦੀ ਹੈ, ਤੁਸੀਂ ਪੁਲਿਸ ਕੰਟਰੋਲ ਰੂਮ ਜਾਂ ਜਿਹੜਾ ਆਪਣਾ ਦੂਜਾ ਕੰਟਰੋਲ ਰੂਮ ਦਾ ਨੰਬਰ ਦਿੱਤਾ ਹੋਇਆ ਉੱਤੇ ਫੋਨ ਕਰ ਸਕਦੇ ਹੋ, ਸਾਨੂੰ ਇਨਫੋਰਮ ਕਰੋ, ਸਾਡੀ ਟੀਮ ਉੱਤੋਂ ਪਹੁੰਚੂਗੀ। ਮੈਂ ਸੈਪਰੇਟਲੀ ਐਡਵਾਈਜ਼ਰੀ ਵੀ ਇਸ਼ੂ ਕੀਤੀ ਹੈਗੀ ਹੈ ਕਿ ਕੋਈ ਵੀ ਵਿਅਕਤੀ, ਇਨਕਲੂਡਿੰਗ ਜੇ ਕੋਈ ਮੀਡੀਆ ਦਾ ਵਿਅਕਤੀ ਹੈ, ਉਹ ਸੌ ਮੀਟਰ ਦੇ ਉਸ ਵਸਤੂ ਦੇ ਸੌ ਮੀਟਰ ਦੇ ਦਾਇਰੇ ਦੇ ਅੰਦਰ ਨਾ ਜਾਵੇ, ਤੇ ਉੱਥੇ ਜਿਹੜਾ ਪਬਲਿਕ ਵੀ ਹੈਗੀ ਹੈ ਉਹ ਵੀ ਉਸ ਤੋਂ ਐਟਲੀਸਟ ਸੌ ਮੀਟਰ ਜਿਹੜੀ ਹੈਗੀ ਹੈ ਉਹ ਦੂਰ ਰਹੇ। ਤੇ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹਾਂਗਾ ਕਿ ਇਹਨਾਂ ਹਦਾਇਤਾਂ ਦੀ ਪਾਲਣਾ ਕਰੋ, ਕਿਉਂਕਿ ਇਹ ਤੁਹਾਡੀ ਆਪਣੀ ਸੇਫਟੀ ਦੇ ਵਾਸਤੇ ਵੀ ਤੇ ਜਿਹੜੇ ਤੁਹਾਡੇ ਨਾਲ ਬਾਕੀ ਸਾਰੇ ਲੋਕ ਹੈ ਉਹਨਾਂ ਦੀ ਸੇਫਟੀ ਦੇ ਵਾਸਤੇ ਵੀ ਬਹੁਤ ਜ਼ਰੂਰੀ ਹੈ।
ਸਰ, ਇੱਕ ਬਲੈਕ ਆਪਣੇ ਬਲੈਕ ਆਊਟ ਦੇ ਦੌਰਾਨ ਜਿਹੜੇ ਸੀ ਸੀ ਟੀ ਕੈਮਰੇ ਚੱਲਦੇ ਨੇ ਜਾਂ ਟਾਵਰ 'ਤੇ ਲਾਈਟਾਂ ਚੱਲਦੀਆਂ ਨੇ।
ਟਾਵਰ ਦੀ ਲਾਈਟਾਂ ਦੇ ਵਾਸਤੇ ਆਪਾਂ ਸਾਰੀ ਜਿਹੜੀ ਕੰਪਨੀਆਂ ਨੇ ਉਹਨਾਂ ਨੂੰ ਮੈਂ ਡਾਇਰੈਕਸ਼ਨ ਦਿੱਤੀ ਹੈਗੀ ਹੈ ਕੱਲ ਰਾਤ ਨੂੰ ਕਿ ਉਹ ਇਹਨਾਂ ਨੂੰ ਹੁਣ ਕਵਰ ਕਰਨਗੇ ਤੇ ਇਹ ਲਾਈਟਸ ਨਹੀਂ ਜਲਣੀਆਂ ਚਾਹੀਦੀਆਂ ਨੇ। ਉਹਦੇ ਬਾਰੇ ਉਹਨਾਂ ਨੂੰ ਸਪਸ਼ਟ ਆਦੇਸ਼ ਦੇ ਦਿੱਤੇ ਨੇ। ਤੇ ਜਿੱਥੇ ਸੀਸੀਟੀਵੀ ਜਾਂ ਫਿਰ ਕਈ ਥਾਵਾਂ ਤੇ ਸੋਲਰ, ਕਈ ਥਾਵਾਂ ਤੇ ਬਾਹਰ ਐਲਈਡੀ ਜਿਹੜੀ ਇਹਨਾਂ ਨੇ ਲਾਈ ਹੋਈ ਹੈ, ਉਹਦੀ ਜਿਹੜੇ ਹੈਗੇ ਆ ਰਿਫਰੈਕਟਿਵ ਵਾਲੇ ਜਿਹੜੇ ਪੁਰਾਣੇ ਵਾਲੇ ਇਹਨਾਂ ਨੇ ਲਗਾਏ ਨੇ, ਉਹ ਕਈ ਸਾਰੀ ਥਾਵਾਂ 'ਤੇ ਮੈਂ ਵੇਖਿਆ ਕਿ ਉਹ ਜਲਦੇ ਪਾਏ ਗਏ। ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਸਾਰੀ ਚੀਜ਼ਾਂ ਨੂੰ ਕਵਰ ਕਰਕੇ ਰੱਖ ਲਿਓ। ਜਦੋਂ ਵੀ ਬਲੈਕ ਆਊਟ ਹੁੰਦਾ ਹੈ ਤਾਂ ਉਦੋਂ ਕੋਈ ਵੀ ਲਾਈਟ ਜਿਹੜੀ ਹੈਗੀ ਹੈ ਨਹੀਂ ਆਉਣੀ ਚਾਹੀਦੀ ਹੈ।
ਇੱਕ
ਤੇ ਕਈ ਸਾਰਾ ਆਪਾਂ ਇਹ ਵੀ ਦੇਖਿਆ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਆ ਰਾਤ ਨੂੰ ਜਦੋਂ ਬਲੈਕ ਆਊਟ ਹੋ ਗਿਆ ਤੇ ਆਪਣੀ ਬਾਈਕਾਂ ਤੇ ਜਿਹੜਾ ਹੈਗਾ ਉਹ ਜਾ ਰਹੇ ਨੇ। ਇਹ ਕੋਈ ਬੇਨਤੀ ਹੈ ਕਿ ਇਹ ਕੋਈ ਆਪਾਂ ਖੇਡ ਨਹੀਂ ਹੈ, ਇਹ ਕੋਈ ਮੌਕ ਡਰਿਲ ਨਹੀਂ ਸੀ। ਜਿਹੜਾ ਵੀ ਤੁਹਾਨੂੰ ਜਦੋਂ ਆਪਾਂ ਹਿਦਾਇਤ ਕੀਤੀ ਕਿ ਤੁਸੀਂ ਅੰਦਰ ਚਲੇ ਜਾਓ ਤੇ ਇੱਕ ਪ੍ਰੋਪਰ ਸਾਇਰਨ ਵੱਜ ਗਿਆ, ਇੱਕ ਪ੍ਰੋਪਰ ਆਪਾਂ ਐਲਾਨ ਵੀ ਕਰਾਏ, ਮੈਸੇਜ ਵੀ ਦਿਵਾਇਆ ਸਾਰਿਆਂ ਨੂੰ। ਉਸ ਤੋਂ ਬਾਅਦ ਇਹ ਬਿਲਕੁਲ ਗੈਰ ਜ਼ਿੰਮੇਦਾਰੀ ਰਾਨਾ ਜਿਹੜਾ ਹੈਗਾ ਇਹ ਵਿਵਹਾਰ ਹੈ ਕਿ ਆਪਾਂ ਐਡਮਿਨਿਸਟ੍ਰੇਸ਼ਨ ਦੀ ਗਾਈਡਲਾਈਨਸ ਦੇ ਵਿਰੁੱਧ ਜਾ ਕੇ ਇਸ ਤਰੀਕੇ ਦੀ ਹਰਕਤਾਂ ਕਰੀਏ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਖੁਦਾ ਨਾ ਕਰੇ ਦੁਬਾਰਾ ਇਸ ਤਰੀਕੇ ਦੀ ਲੋੜ ਪੈਂਦੀ ਹੈ ਤਾਂ ਉਸ ਤੋਂ ਬਾਹਰ ਵੀ ਕੋਈ ਇਸ ਤਰੀਕੇ ਦੀ ਵਿਅਕਤੀ ਜਾਂ ਤਾਂ ਲੋਕਾਂ ਨੂੰ ਗਲਤ ਤਰੀਕੇ ਨਾਲ ਉਕਸਾ ਕੇ ਬਾਹਰ ਲੈ ਜਾਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਖੁਦ ਇਸ ਤਰੀਕੇ ਨਾਲ ਲਾਈਟ ਵਗੈਰਾ ਚੱਲ ਕੇ ਸੜਕਾਂ ਦੇ ਵੱਲ ਤੁਰ ਪੈਂਦਾ ਹੈ, ਤਾਂ ਉਹਦੇ ਖਿਲਾਫ ਜ਼ਰੂਰ ਆਪਾਂ ਸਖਤ ਕਾਰਵਾਈ ਕਰਾਂਗੇ।
ਸਰ, ਕੁਝ ਲੋਕ ਦੇਖੇ ਵੀ ਛੱਤ ਤੇ ਲਾਈਟਾਂ ਬੰਦ ਕਰ ਲੈਂਦੇ, ਪਰ ਛੱਤ ਤੇ ਚੜ੍ਹ ਕੇ ਮੋਬਾਈਲ ਚਲਾ ਕੇ ਰੱਖਦੇ।
ਇਹ ਮੈਂ ਸੇਮ ਹੀ ਗੱਲ ਹੁਣ ਵੀ ਕਹੀ ਕਿ ਭਾਵੇਂ ਤੁਸੀਂ ਆਪਣੀ ਛੱਤਾਂ ਤੇ ਜਾਓ, ਭਾਵੇਂ ਸੜਕਾਂ ਤੇ ਜਾਓ, ਇਹ ਸਭ ਗਲਤ ਹੈ, ਇਹ ਬਿਲਕੁਲ ਵੀ ਅਲਾਉਡ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਵੀ ਐਕਸਪੋਜ਼ ਕਰ ਰਹੇ ਹੋ ਤੇ ਨਾਲ ਦੇ ਜਿਹੜੇ ਬਾਕੀ ਸਾਰੇ ਪਬਲਿਕ ਹੈ ਉਹਨੂੰ ਵੀ ਐਕਸਪੋਜ਼ ਕਰ ਰਹੇ ਹੋ। ਮੇਰੀ ਬੇਨਤੀ ਹੈ ਕਿ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਨੇ ਹਿਦਾਇਤ ਕੀਤੀ ਹੈ ਕਿ ਜਦੋਂ ਬਲੈਕ ਆਊਟ ਹੋ ਜਾਊ, ਸਾਇਰਨਸ ਵੱਜ ਜਾਣ, ਤਾਂ ਤੁਸੀਂ ਅੰਦਰ ਬਹਿਣਾ ਹੈ, ਘਰਾਂ ਦੇ ਅੰਦਰ ਬਹਿਣਾ ਹੈ ਤੇ ਇਸ ਥਾਂ ਤੇ ਬਹਿਣਾ ਹੈ ਜਿੱਥੇ ਕੋਈ ਵਿੰਡੋ ਪੈਨਸ ਨਾ ਹੋਣ, ਜਿੱਥੇ ਕੋਈ ਖਿੜਕੀ ਵਗੈਰਾ ਇਸ ਤਰੀਕੇ ਜਿਹੜੀ ਟੁੱਟ ਸਕਦੀ ਹੈ, ਉਹ ਨਾ ਹੋਵੇ, ਇਹੋ ਜਿਹੀ ਥਾਂ ਤੇ ਤੁਸੀਂ ਆਪਣੇ ਆਪ ਨੂੰ ਜਿਹੜਾ ਹੈਗਾ।